ਤਰਨਤਾਰਨ 'ਚ ਇੱਕ ਸਿੱਖ ਲੜਕੇ ਦੇ ਵਾਲ ਕੱਟੇ ਜਾਣ ਤੋਂ ਬਾਅਦ ਹੁਣ ਅਬੋਹਰ ਦੇ ਪਿੰਡ ਬਹਾਵਵਾਲ ਵਿੱਚ ਵੀ ਇੱਕ ਅਮ੍ਰਿਤਧਾਰੀ ਪਰਿਵਾਰ ਦੀ ਔਰਤ ਦੇ ਵਾਲ ਕੱਟੇ ਜਾਣ ਦੀ ਘਟਨਾ ਸਾਹਮਣੇ ਆਈ ਹੈ। ਅਬੋਹਰ ਦੇ ਪਿੰਡ ਬਹਾਵਵਾਲਾ ਦੇ ਗੁਰਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਉਸ ਦੀ ਪਤਨੀ ਅੱਜ ਸਵੇਰੇ ਚਾਹ ਬਣਾ ਰਹੀ ਸੀ ਕਿ ਉਸਨੇ ਅਚਾਨਕ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਜਦ ਉਸਨੇ ਬਾਅਦ ਵਿੱਚ ਦੇਖਿਆ ਤਾਂ ਤਾਂ ਉਸ ਦੀ ਪਤਨੀ ਦੇ ਵਾਲ ਕੱਟੇ ਜਾ ਚੁੱਕੇ ਸਨ। ਉਸਨੇ ਦੱਸਿਆ ਕਿ ਘਰ ਵਿੱਚ ਸਾਰੇ ਦਰਵਾਜ਼ੇ ਬੰਦ ਸੀ, ਪਰ ਇਸ ਦੇ ਬਾਵਜੂਦ ਵੀ ਉਹਨਾਂ ਨੂੰ ਕੋਈ ਚੀਜ਼ ਨਜ਼ਰ ਨਹੀਂ ਆਈ। ਉਧਰ ਪੁਲਿਸ ਵੱਲੋਂ ਪੀੜਤ ਦੇ ਬਿਆਨ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਭੈਣ ਜੀ, ਕਿੰਨੇ ਵਜੇ ਦੀ ਘਟਨਾ ਹੈ ਤੇ ਕਿਸ ਤਰ੍ਹਾਂ ਹੋਇਆ ਜੀ?
ਮੈਨੂੰ ਕੋਈ ਪਤਾ ਨਹੀਂ।
ਤੁਸੀਂ ਕੀ ਵੇਖਿਆ ਕੁਛ?
ਹਾਂ, ਕੁਛ ਨਹੀਂ ਵੇਖਿਆ।
ਕੋਈ ਚੀਜ਼ ਨਹੀਂ ਦਿਸੀ? ਕਿਸ ਤਰ੍ਹਾਂ ਵਾਲ ਕਟੀਚੇ ਤੁਹਾਡੇ ਜੀ?
ਕੁਛ ਨਹੀਂ ਮੈਨੂੰ ਪਤਾ ਲੱਗਾ।
ਕੋਈ ਕੋਲ ਕੌਣ ਸੀ ਤੁਹਾਡੇ ਉਦੋਂ?
ਹਾਂ, ਕੋਈ ਵੀ ਨਹੀਂ ਸੀ।
ਗੁੜੀਆ ਤੁਹਾਡੀ, ਤੁਹਾਡਾ ਹਸਬੈਂਡ?
ਹਾਏ, ਉਹ ਅੰਦਰ ਸੀਗੇ। ਹਾਏ,
ਕਿਸ ਤਰ੍ਹਾਂ ਮਹਿਸੂਸ ਕੀਤਾ ਤੁਸੀਂ ਕੱਟਣ ਵੇਲੇ? ਕਿਸੇ ਦਾ ਕੋਈ ਅ, ਕਿਸੇ ਦਾ ਹੱਥ ਮਹਿਸੂਸ ਜਾਂ ਕੈਂਚੀ ਦੀ ਆਵਾਜ਼ ਆਈ ਕੋਈ?
ਕੁਛ ਨਹੀਂ।
ਇਹ ਜੀ ਮਤਲਬ ਤਿੰਨ ਵਜੇ ਮਤਲਬ ਚਾਹ ਬਣਾਉਣ ਲੱਗੇ ਆ, ਇੱਥੇ ਸਿਲੰਡਰ ਤੇ ਚਾਹ ਬਣਾਈ ਜਾਂਦੇ ਆ। ਚਾਹ ਜਦੋਂ ਬਣ ਗਈ, ਇਹਨਾਂ ਨੇ ਸਿਲੰਡਰ ਬੰਦ ਕਰਕੇ ਮੈਨੂੰ ਆਵਾਜ਼ ਮਾਰੀ ਵੀ ਚਾਹ ਪੀ ਲਓ। ਮੈਂ ਇਹਨਾਂ ਨੂੰ ਆਖਿਆ ਵੀ ਚਾਹ ਮੈਂ ਨਹਾ ਕੇ ਪੀਣਾ। ਇਹਨੇ ਮੰਨ ਲਾ ਜੋ ਇਹਨਾਂ ਨੇ ਆਖਿਆ ਵੀ ਮੈਂ ਨਹਾ ਕੇ ਪੀਣਾ, ਇਹਨੇ ਇੱਧਰ ਮੰਨ ਲਾ ਚੀਕਾਂ ਮਾਰਦੀ ਮਾਰਦੀ ਆਵਾਜ਼ ਮਾਰ ਕੇ ਤਾਂ ਇੱਥੋਂ ਇਹਨਾਂ ਨੇ ਸਿਰ ਫੜਿਆ ਦਵਾ ਦਵਾ ਆਏ। ਸਾਡਾ ਗੇਟ ਬਾਹਰਲਾ ਬੰਦ ਪਿਆ ਸੀ, ਜਵਾਕ ਸਾਡੇ ਕੋਲੇ ਆ, ਇਹਦੀ ਗੁੱਡੀਆ ਵੀ ਕੋਲੇ ਬੈਠੀ ਹੈ ਤੇ ਇਹਨੇ ਨਾਲ ਮੰਨ ਲਾ ਜੋ ਰੌਲਾ ਪੈ ਗਿਆ ਤੇ ਉਦੋਂ ਜਦ ਬਾਹਰ ਜਾ ਕੇ ਦੇਖਿਆ ਜੀ, ਇੱਥੇ ਜੂੜਾ ਥੱਲੇ ਡਿੱਗਿਆ ਪਿਆ ਤੇ ਆਹ ਜੀ ਚੁੰਨੀ ਸੀਗੀ, ਉਹਦੇ ਸਿਰ ਦੇ ਉੱਤੇ ਚੁੰਨੀ ਵੀ ਲਈ ਸੀਗੀ ਤੇ ਮੰਨ ਲਾ ਇਹ ਚੁੰਨੀ ਨੂੰ ਵੀ ਕੋਈ ਨਹੀਂ ਮੰਨ ਲਾ ਕੋਈ ਲੱਗਾ। ਤੇ ਪਰ ਜੀ ਇਹਦੀ ਵੀ ਕੋਈ ਜਾਂਚ ਕੀਤੀ ਜਾਵੇ, ਕੋਈ ਸਰਕਾਰ ਵੱਲੋਂ ਕੋਈ ਜਾਂਚ ਕੀਤੀ ਜਾਵੇ, ਇਹਦੀ ਕੋਈ ਹੱਲ ਜ਼ਰੂਰ ਹੋਣਾ ਚਾਹੀਦਾ ਜੀ ਇਹਦਾ।
ਤੇ ਕੁਝ ਤੁਹਾਡੀ ਗੁੜੀਆ ਨੇ ਜਾਂ ਕੁਝ ਕਿਸੇ ਨੇ ਕੁਝ ਦੇਖਿਆ ਜੀ?
ਨਾ ਜੀ, ਕੁੜੀਆਂ ਨੇ ਜੀ ਕੋਈ ਨਹੀਂ ਦੇਖਿਆ, ਬੱਚਿਆਂ ਨੂੰ ਵੀ ਛੋਟੀ ਕੁੜੀ ਹੈਗਾ ਤੇ ਵੀ ਉਹ ਹੈ ਮੈਂਟਲ ਆਦੀ, ਕੁਛ ਨਹੀਂ ਗਾ ਜੀ ਇਹਦੇ 'ਚ। ਸਾਨੂੰ ਤਾਂ ਜੀ ਕੋਈ ਨਜ਼ਰ ਨਹੀਂ ਆਇਆ। ਜਾਂ ਮੰਨ ਲਾ ਉਹਨਾਂ ਦੇ ਜਿਹਦੇ ਮੰਨ ਲਾ ਜੂੜਾ ਕੱਟਿਆ, ਮੈਂ ਉਹਨੂੰ ਪੁੱਛਿਆ ਵੀ ਜਾਂ ਜੋ ਕੱਟਦੇ ਤਾਂ ਕੋਈ ਖਿੱਚ ਪਈ ਜਾਂ ਕੋਈ ਹੋਰ ਤੁਹਾਨੂੰ ਕੋਈ ਦਿਸਿਆ? ਉਹ ਆਂਦੇ ਵੀ ਨਾ ਵੀ ਸਾਨੂੰ ਤਾਂ ਕੁਛ ਹੀ ਨਹੀਂ ਦਿਸਿਆ। ਆਹ ਚੁੰਨੀ ਦੇ ਵਿੱਚ ਜੋ ਜੂੜਾ ਥੱਲੇ ਡਿੱਗ ਪਿਆ, ਉਦੋਂ ਪਤਾ ਲੱਗਿਆ ਉਹਨੂੰ ਅਚਾਨਕ ਵੀ ਇਹ ਕੀ ਹੋ ਗਿਆ। ਜਦੋਂ ਉਹਨੇ ਦੇਖਿਆ ਵੀ ਜੂੜਾ ਥੱਲੇ ਡਿੱਗਿਆ ਪਿਆ ਤੇ ਫਿਰ ਉਹਨੂੰ ਪਤਾ ਲੱਗਿਆ ਵੀ ਆਹ ਵਾਕਾ ਹੋ ਗਿਆ।
ਮੈਂ ਬੱਸ ਅੱਡਾ ਭਾਵਾਲਾ 'ਤੇ ਮੌਜੂਦ ਸੀ। ਮੈਨੂੰ ਇਤਲਾਹ ਮਿਲੀ ਕਿ ਸਰਨਜੀਤ ਕੌਰ ਪਤਨੀ ਗੁਰਪ੍ਰੀਤ ਦੀ ਗੁੱਤ ਕੱਟੀ ਗਈ ਹੈ।
ਮੈਂ ਸਵੇਰੇ ਸੱਤ ਕਰਮਚਾਰੀ ਉਹਦੇ ਘਰ ਪੁੱਜਾ। ਸਵਰਨਜੀਤ ਕੌਰ ਅਤੇ ਉਹਦਾ ਘਰ ਵਾਲਾ ਘਰ ਮਿਲੇ। ਉਹਦੇ ਘਰ ਵਾਲਾ ਅੰਮ੍ਰਿਤਧਾਰੀ ਹੈ। ਉਹ ਉਹਦੇ ਬਿਆਨਾਂ ਦਾ ਉਹ ਕਹਿ ਰਹੀ ਸੀ ਕਿ ਮੈਂ ਚਾਹ ਬਣਾ ਰਹੀ ਹਾਂ ਤੇ ਅਚਾਨਕ ਮੇਰੀ ਗੁੱਤ ਕੱਟੀ ਗਈ। ਮੈਂ ਰੌਲਾ ਪਾਇਆ, ਮੈਂ ਮੌਕੇ 'ਤੇ ਪੁੱਜਾ ਉਹਦੇ ਸਵਰਨਜੀਤ ਕੌਰ ਦੇ ਬਿਆਨ ਲਿਖੇ, ਗੁਰਪ੍ਰੀਤ ਸਿੰਘ ਦੇ ਬਿਆਨ ਲਿਖੇ, ਜਿਨ੍ਹਾਂ ਨੇ ਕਿਹਾ ਵੀ ਸਾਡੇ ਘਰੋਂ ਦਾ ਕੁੰਡਾ ਵੀ ਵੱਜਿਆ ਹੋਇਆ ਸੀ, ਪਰੰਤੂ ਅਸੀਂ ਔਰਤ ਜਾਂ ਕੋਈ ਮਰਦ ਨਾ ਕੀ ਘਰ ਦਾ ਨਹੀਂ ਵੇਖਿਆ, ਅਚਾਨਕ ਗੁੱਤ ਕੱਟੀ ਗਈ ਹੈ। ਮੈਂ ਸਵਰਨਜੀਤ ਕੌਰ ਦਾ ਬਿਆਨ ਵੀ ਲਿਖਿਆ ਤੇ ਪਤੀ ਦਾ ਬਿਆਨ ਵੀ ਲਿਖਿਆ। ਹਾਲਾਤ ਸੰਬੰਧੀ ਤਸਦੀਕ ਕਰ ਰਹੇ ਹਾਂ। ਅਚਾਨਕ ਗੁੱਤ ਕੱਟਣ ਦੇ ਸੰਬੰਧੀ ਕੋਈ ਮਾਮਲਾ ਦਰਜ ਨਹੀਂ ਕੀਤਾ ਗਿਆ, ਰਫਟ ਦਰਜ ਕੀਤੀ ਗਈ ਹੈ। ਹਾਲਾਤ ਤਸਦੀਕ ਕੀਤੇ ਜਾਣਗੇ, ਜੋ ਜੋ ਵੀ ਮਾਮਲਾ ਸਾਹਮਣੇ ਆਇਆ ਉਸ ਸੰਬੰਧੀ ਤਫਤੀਸ਼ ਕੀਤੀ ਜਾਵੇ।
ਅਬੋਹਰ ਤੋਂ ਸੰਜੀਵ ਅਰੋੜਾ ਦੀ ਰਿਪੋਰਟ, Punjab ਟੁਡੇ।